ਹਾਂਜੀ ਪਿਆਰਿਓ, ਅੱਜ ਬਿਆਨ ਕਰਾਂਗੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੋਤੀ ਜੋਤ ਸਮਾਉਣ ਦਾ ਸੰਖੇਪ ਰੂਪ ਦੇ ਵਿੱਚ ਪ੍ਰਸੰਗ। ਅਕਤੂਬਰ 6 ਅਤੇ 7 ਦੀ ਅੱਧੀ ਰਾਤ ਤੋਂ ਕੁਝ ਸਮੇਂ ਉਪਰੰਤ ਆਪ ਜੀ ਨੇ ਸਰਬੱਤ ਸੰਗਤ ਨੂੰ ਆਵਾਜ਼ ਦੇ ਕੇ ਬੁਲਾਇਆ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਜੋਤੀ ਜੋਤ ਸਮਾ ਗਏ। ਸੰਦਲ ਦੀ ਚਿਤਾ ਬਣਾ ਕੇ ਪ੍ਰਭਾਤ ਸਮੇਂ ਹੀ ਸੰਸਕਾਰ ਕੀਤਾ। ਕਵੀ ਸੈਨਾਪਤ ਦੇ ਸ਼ਬਦਾਂ ਵਿੱਚ, ਗਈ ਅਰਧ ਰਾਤੰ ਘਰੀ ਚਾਰ ਔਰੇ, ਭਏ ਸ਼ਬਦ ਰੂਪੀ ਭਈ ਬਾਤ ਔਰੇ। ਦੋਹਰਾ। ਟੇਰ ਕਰੀ ਤਾਹੀ ਸਮੇਂ ਜਾਗੇ ਸਿੰਘ ਅਪਾਰ, ਵਾਹਿਗੁਰੂ ਜੀ ਕੀ ਫਤਿਹ ਕਹੀ ਅੰਤ ਕੀ ਵਾਰ। ਸਵਈਆ। ਬਿਸਮੈ ਸਭ ਹੋਏ ਰਹੇ ਮਨ ਮੇਂ, ਕਛ ਕੀ ਕਛੂ ਹੋਏ ਗਈ ਅਬ ਹੀ। ਮਿਲ ਕੇ ਸਭ ਸਿੰਘਨ ਤਾਹੇ ਸਮੇਂ, ਇਹ ਭਾਤ ਵਿਚਾਰ ਕਿਉ ਤਬ ਹੀ। ਸੰਸਕਾਰ ਕਰੋ ਨਿਸੀ ਹੀ ਕੈ ਸਮੇਂ, ਨਿਕਸੇ ਨਾਹੀ ਭਾਨ ਕਹੋ ਸਭ ਹੀ। ਇਮ ਕਾਰਨ ਕਾਰਜ ਕੋ ਕਰਹੀ, ਮਿਲ ਜੋਤ ਸੁਜੋਤ ਗਈ ਤਬ ਹੀ। ਚਿਖਾ ਠੰਡੀ ਹੋਣ ਤੇ ਜਦ ਚਿਖਾ ਵਿੱਚੋਂ ਫੁੱਲ ਚੁਗਣ ਗਏ ਤਾਂ ਨਰੋਲ ਇੱਕ ਛੋਟੀ ਕਿਰਪਾਨ ਨਹੀਂ ਲੱਭੀ। ਸਦਾ ਭਗਉਤੀ ਨਾਲ ਪ੍ਰੇਮ ਕਰਨ ਵਾਲੇ, ਖੜਗ ਦਾ ਨੇਮ ਰੱਖਣ ਵਾਲੇ, ਪੈਜ ਨਿਭਾਉਣ ਵਾਲੇ ਅਤੇ ਲੋਕਾਂ ਵਿੱਚ ਸੂਰਮਗਤੀ ਭਰਨ ਵਾਲੇ ਸੂਰਮੇ ਨੇ ਆਪਾ ਵੀ ਪੰਥ ਵਿੱਚ ਹੀ ਲੁਕੋ ਲਿਆ। ਐਸੀ ਅਮਿੱਟ ਛਾਪ ਪੰਥ ਤੇ ਪਾਈ ਕਿ ਪੰਥ ਉਸ ਦੇ ਸਹਾਰੇ ਰਹਿੰਦੀ ਦੁਨੀਆ ਤੱਕ ਟੁਰਦਾ ਰਹੇਗਾ।